ਵੈਸੇ ਇਹ ਮੁੱਦਾ ਕੋਈ ਜ਼ਿਆਦਾ ਵੱਡਾ ਨਹੀਂ, ਮੁੱਦੇ ਤਾਂ ਬਹੁਤ ਵੱਡੇ ਵੱਡੇ ਪਰੇ ਤੋਂ ਪਰੇ ਪਏ ਨੇ, ਪਰ ਲੋਕਾਂ ਨੂੰ ਤਾਂ ਨਾ ਇਹ ਗੱਲ ਦੀ ਜੈਲਸੀ ਹੋਈ ਜਾਂਦੀ ਹੈ। ਜੇ ਕੋਈ ਮਾਂ ਧੀ ਦਾ ਕਰਦੀ ਆ, ਉਹ ਜੀ ਮਾਂ ਬਸ ਧੀ ਜੋਗੀ ਹੋਈ ਆ, ਉਹ ਤਾਂ ਧੀ ਦਾ ਹੀ ਕਰਦੀ, ਉਹਦੇ ਕੋਲ ਹੀ ਜਾਂਦੀ ਆ, ਉਹਦੇ ਨਾਲ ਹੀ ਗੱਲਬਾਤ ਕਰਦੀ ਆ। ਜਾਂ ਵੀ ਕਿਹੜੀ ਮਾਂ ਗੀ ਜਿਹੜੀ ਧੀ ਦਾ ਨਹੀਂ ਕਰਦੀ ਹੋਣੀ? ਕਿ ਜਿਹੜੇ ਗੱਲਾਂ ਕਰਦੇ ਉਹ ਆਪਣੀਆਂ ਧੀਆਂ ਨੂੰ ਐਵੇਂ ਸਿੱਟੀ ਫਿਰਦੇ ਨੇ, ਉਹ ਕਿਤੇ ਆਪਣੀਆਂ ਧੀਆਂ ਦਾ ਕਰਦੇ ਨਹੀਂ ਹੈਗੇ? ਜਾਂ ਤਾਂ ਉਹ ਨਹੀਂ ਕਰਦੇ ਤਾਂ ਉਹ ਸਾਬਤ ਕਰ ਸਕਦੇ ਆ, ਪਰ ਲੋਕਾਂ ਤੋਂ ਇਹ ਗੱਲ ਹੀ ਨਹੀਂ ਬਰਦਾਸ਼ਤ ਹੁੰਦੀ। ਕਿੰਨੀ ਵੱਡੀ ਮੂਰਖਤਾ ਅਤੇ ਕਿੰਨੀ ਛੋਟੀ ਸੋਚ ਆ ਜਿਹੜੇ ਲੋਕ ਕਹਿੰਦੇ ਆ ਵੀ ਮਾਂ ਧੀ ਦਾ ਹੀ ਕਰਦੀ ਹੈਗੀ, ਬਸ ਇਹ ਤਾਂ ਇਹਦੇ ਜੋਗੀ ਹੋਈ ਆ। ਵੀ ਤੁਸੀਂ ਕੀ ਚਾਹੁੰਦੇ ਹੋ? ਵੈਸੇ ਤਾਂ ਹੱਕ ਹੀ ਨਹੀਂ ਕਿਸੇ ਦਾ ਕਿ ਇਹ ਰਿਸ਼ਤੇ 'ਚ ਬੋਲਣ ਦਾ, ਕਿਉਂਕਿ ਇਹ ਕੋਈ ਵੱਡੀ ਗੱਲ, ਪਿਆਰ ਹੁੰਦਾ ਹੀ ਆਪਦਾ ਬੱਚੇ ਦਾ ਪਿਆਰ ਨਹੀਂ ਹੋਊਗਾ, ਫਿਰ ਹੁਣ ਬੇਗਾਨਿਆਂ ਦਾ ਕਰਨਗੇ? ਬੇਗਾਨੇ ਤਾਂ ਆਪਦੇ ਵੈਸੇ ਬਣਦੇ ਵੀ ਨਹੀਂ, ਜਿੰਨਾ ਮਰਜ਼ੀ ਕਰਕੇ ਦੇਖ ਲਓ। ਫਿਰ ਆਪਦੇ ਬੱਚੇ ਦਾ ਤਾਂ ਹੁਣ ਮਾਂ ਬਾਪ ਨੇ ਕਰਨਾ ਹੀ ਆ। ਜਦੋਂ ਬੱਚੇ ਮਾਂ ਬਾਪ ਦੇ ਹਰ ਦੁੱਖ ਸੁੱਖ 'ਚ ਖੜ੍ਹਦੇ ਆ, ਪਹਿਲਾਂ ਮੂਹਰੇ ਜਾ ਕੇ ਖੜ੍ਹਦੇ ਆ, ਉਹਨੂੰ ਪੁੱਛਦੇ ਆ, ਬੇਗਾਨਾ ਤਾਂ ਕੋਈ ਪੁੱਛਦਾ ਨਹੀਂ, ਪਰ ਉਹਨਾਂ ਨੂੰ ਜੈਲਸੀ ਹੁੰਦੀ ਆ।